मैं सरवण सिंह पंधेर, किसान मजदूर संघर्ष कमेटी पंजाब से, जो दो फोरमों की ओर से मोर्चा हरियाणा के बॉर्डर के ऊपर चल रहा है, जो हमें मीडिया के थ्रू आज पता चला है कि माननीय हाई कोर्ट पंजाब हरियाणा ने यह निर्णय लिया है कि हरियाणा सरकार को कहा गया है कि वो जो बैरिकेटिंग उन्होंने की है वो खोली जाए। एक तो हम अभी उसकी अपने वकीलों से हाई कोर्ट के वो कॉपी लाएंगे, उस कॉपी में हाई कोर्ट ने क्या ऑर्डर किए हैं, एक तो उसके बारे में हम लोग जानेंगे। हम जो पहली प्रतिक्रिया इसके ऊपर देना चाहते हैं, अभी अभी एक हफ्ते का समय है, 16 जुलाई को हम इसके ऊपर दोनों फोरमों की मीटिंग करेंगे। जहां तक हमारा सवाल था, हमने कल भी कहा था कि हमारी ओर से रास्ता बंद नहीं है, हमारे निर्णय के ऊपर ही हाई कोर्ट ने मोहर लगाई है कि हरियाणा सरकार के बैरिकेटिंग है। हम ये कहना चाहेंगे पूरे देश भर से, अगर हरियाणा सरकार बैरिकेटिंग हटाती है, हमने दिल्ली जाने का निर्णय किया था, टकराव के कारण इस निर्णय के ऊपर रुके हुए थे, इसके बारे में 16 को फैसला करेंगे। हमारी ओर से रास्ता बंद नहीं रहेगा, ये हम कहना चाहते हैं, जिसके ऊपर ਮੁੱਢਲੀ प्रतिक्रिया है। तो आज हम लोग बाबा बकाला एरिया में इस मोर्चे की मजबूती के लिए आए हुए हैं और जो अमृतसर का जत्था है वो 20 अगस्त को यहाँ से जाएगा। धन्यवाद।
ਜੀ ਸਰ, ਕੀ ਨਾਮ ਹੈ ਜੀ?
ਮਨਜੀਤ ਸਿੰਘ ਜੀ, ਰਾਸ਼ਟਰੀ ਪ੍ਰੈਜ਼ੀਡੈਂਟ BKMU।
Sir, ਜਿਸ ਤਰ੍ਹਾਂ ਜਿਹੜੀ ਹੈ ਹਾਈਕੋਰਟ ਦੇ ਵੱਲੋਂ ਆਰਡਰ ਦਿੱਤੇ ਗਏ ਨੇ ਹਰਿਆਣਾ ਸਰਕਾਰ ਨੂੰ ਕਿ 7 ਦਿਨਾਂ ਦੇ ਅੰਦਰ ਅੰਦਰ ਜੋ ਰਸਤਾ ਖੋਲ੍ਹਿਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਅਸੀਂ ਇਹ ਸਵਾਗਤ ਕਰਦੇ ਹਾਂ ਮਾਨਯੋਗ ਹਾਈਕੋਰਟ ਜੀ ਦੇ ਫੈਸਲੇ ਦਾ, ਕਿਉਂਕਿ ਜੋ ਅਸੀਂ ਆਮ ਸਾਡੀ ਜਿਹੜੀ ਪਬਲਿਕ ਹੈ, ਆਮ ਆਵਾਮ ਹੈ, ਉਹਨੂੰ ਅਸੀਂ ਕਹਿੰਦੇ ਸੀਗੇ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਨੇ ਹਰਿਆਣੇ ਦੀ BJP ਸਰਕਾਰ ਤੇ ਸੈਂਟਰ ਦੇ BJP ਸਰਕਾਰ ਨੇ ਕਰਾਏ ਹੋਏ ਨੇ, ਜਿਹੜੀਆਂ ਕੰਧਾਂ ਕਰੀਆਂ ਹੋਈਆਂ 6-6 ਫੁੱਟ ਆ, ਸਰੀਏ ਲਾਏ ਹੋਏ ਆ, ਉਹ ਅੱਜ ਜੋ ਮਾਨਯੋਗ ਹਾਈਕੋਰਟ ਦਾ ਫੈਸਲਾ ਉਹਨੇ ਕਲੀਅਰ ਕਰਤਾ ਵੀ ਕਿਸਾਨਾਂ ਨੇ ਕੋਈ ਰਸਤਾ ਨਹੀਂ ਰੋਕਿਆ, ਕੋਈ ਕੁਛ ਨਹੀਂ ਕਰਿਆ ਉਹਨਾਂ ਨੇ। ਜੋ ਰਸਤੇ ਰੋਕੇ ਗਏ ਆ ਜਾਂ ਜੋ ਉਰੇ ਸਾਡਾ ਨੁਕਸਾਨ ਹੋਇਆ ਕਾਰੋਬਾਰੀਆਂ ਦਾ ਜਾਂ ਸਾਡਾ ਪੰਜਾਬ ਦਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ ਜਿਹਨੇ ਰਸਤੇ ਬੰਦ ਕਰੇ ਆ। ਸਾਡਾ ਮੰਤਵ ਸੀਗਾ ਦਿੱਲੀ ਜਾਣ ਦਾ, ਅਸੀਂ 200 225 ਕਿਲੋਮੀਟਰ ਤੋਂ ਚੱਲ ਕੇ ਸਾਡੇ ਜਿਹੜੇ ਕਿਸਾਨ ਵੀਰ ਨੇ ਤਰਨ ਤਾਰਨ ਤੋਂ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਸਾਰੇ ਪਾਸਿਓਂ ਆਏ ਨੇ, ਇੱਥੇ ਤੱਕ ਸ਼ਾਂਤਮਈ ਆ ਗਏ। ਅੱਗੇ ਜਾਣ ਨੂੰ ਸਾਨੂੰ ਕੀ ਪ੍ਰੋਬਲਮ ਸੀਗਾ? ਇਹਨਾਂ ਨੇ ਇਹ ਪੇਸ਼ ਕਰਤਾ ਜਿੱਦਾਂ ਵੀ ਕੋਈ ਦੋ ਜਿਹੜੇ ਮੁਲਕ ਹੁੰਦੇ ਉਹਨਾਂ ਦੇ ਬਾਰਡਰ ਹੁੰਦੇ ਆ, ਇੱਕ ਪਾਸੇ ਵੀ ਪਾਕਿਸਤਾਨ ਵਾਲੇ ਪਾਸੇ ਸਾਨੂੰ ਕੱਢਦੇ ਹੋਏ ਪਾਕਿਸਤਾਨ ਦੇ ਹੁੰਦੇ ਆ, ਹਿੰਦੁਸਤਾਨ ਵਾਲੇ ਪਾਸੇ ਆਪ ਇਹਨਾਂ ਦਾ ਇਹ ਚੀਜ਼ ਪੇਸ਼ ਕਰ। ਦੇਖੋ, ਇਹ ਹੁਣ ਹਰਿਆਣਾ ਸਰਕਾਰ ਨੇ ਦੇਖਣਾ, ਅਸੀਂ ਇਹਦਾ ਸਵਾਗਤ ਕਰਾਂਗੇ ਜੋ ਕੋਰਟ ਦਾ ਫੈਸਲਾ ਆਇਆ ਹੈਗਾ, ਕਿਉਂਕਿ ਹਰਿਆਣਾ ਸਰਕਾਰ ਨੂੰ ਤਾਂ ਪਹਿਲਾਂ ਵੀ ਪਤਾ ਨਹੀਂ ਕਿਹੜੀ ਚੀਜ਼ ਦਾ ਡਰ ਸੀਗਾ, ਉਹਨਾਂ ਨੇ ਸਾਨੂੰ ਕਾਹਤੋਂ ਇਹ ਦੁਬਾਰਾ ਕਰਕੇ ਰੋਕਿਆ ਇੱਥੇ, ਸਾਨੂੰ ਖੁਦ ਨਹੀਂ ਸਮਝ ਆਇਆ। ਕਿਉਂਕਿ ਜਿਹੜੀਆਂ ਇਹ ਮੰਗਾਂ ਵੀ ਨੇ, ਜਿਹਦੀ ਲੜਾਈ ਅਸੀਂ ਲੜਨ ਲੱਗੇ ਹੋਏ ਹਾਂ 2020 ਦੇ 21 ਦੇ ਅੰਦੋਲਨ ਦੇ ਵਿੱਚ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਜੀ ਨੇ ਮੰਨੀਆਂ ਹੋਈਆਂ ਨੇ, ਉਹਨਾਂ ਮੰਗਾਂ ਦੀ ਇਹ ਲੜਾਈ ਹੈ। MSP ਦੀ ਕਾਨੂੰਨੀ ਗਰੰਟੀ ਹੈ, ਸਵਾਮੀਨਾਥਨ ਰਿਪੋਰਟ ਲਾਗੂ ਹੈ, C250 ਤਹਿਤ ਫਸਲਾਂ ਦਾ ਰੇਟ ਹੈ, ਇਹ ਸਾਰਾ ਕੁਝ ਉਹ ਹੈ ਜੋ ਪਹਿਲਾਂ ਇਹਨਾਂ ਨੇ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਨੇ। ਵੀ ਉਹਦੇ ਕਰਕੇ ਇਹਨਾਂ ਨੇ ਕਾਹਤੋਂ ਕੰਧਾਂ ਕੱਢੀਆਂ, ਸਾਨੂੰ ਇਹ ਹਰਿਆਣਾ ਸਰਕਾਰ ਜਵਾਬ ਦੇ ਸਕਦੀ ਹੈ। ਪਰ ਇਹ ਹੈ ਵੀ ਜਿੱਦਾਂ ਹੁਣ ਜੇ ਜਾਣ ਦਊਗੀ ਤਾਂ ਅਸੀਂ ਜਾਵਾਂਗੇ, ਸਰਕਾਰ ਨੇ ਦੇਖਣਾ। ਦੇਖੋ, ਹੁਣ ਅਸੀਂ ਦੋਨੇ ਫੋਰਮਾਂ ਦੀ ਮੀਟਿੰਗ ਕਰਾਂਗੇ। ਪਹਿਲਾਂ ਤਾਂ ਅਸੀਂ ਕੋਰਟ ਦੀਆਂ ਜਿਹੜੀਆਂ ਕਾਪੀਆਂ ਲਵਾਂਗੇ, ਕੋਰਟ ਦੀਆਂ ਕਾਪੀਆਂ 'ਚ ਕੀ ਆਰਡਰ ਹੋਏ ਹੋਏ ਨੇ ਉਹਨੂੰ ਦੇਖ ਕੇ ਫਿਰ ਦੋਨੇ ਫੋਰਮਾਂ ਦੀ ਸਾਡੀ ਮੀਟਿੰਗ ਹੋਊਗੀ। ਅੱਗੇ ਜੋ ਸਾਡਾ ਫੈਸਲਾ, ਜੋ ਰਣਨੀਤੀ ਬਣੂਗੀ, ਉਹ ਤੁਹਾਨੂੰ ਅਸੀਂ ਦੱਸ ਦਾਂਗੇ ਜੀ।
ਮੈਂ ਤਾਂ ਇਹ ਦੁਹਰਾਉਣਾ ਚਾਹਣਾ ਵਾਂ, ਵਾਰ-ਵਾਰ ਸਾਡੇ ਤੇ ਪ੍ਰਚਾਰ ਹੋਇਆ, ਜਦੋਂ ਦਿੱਲੀ ਅਸੀਂ ਬੈਠੇ ਸੀ ਉਦੋਂ ਵੀ ਬਹੁਤ ਪ੍ਰਚਾਰ ਹੋਇਆ ਵੀ ਕਿਸਾਨਾਂ ਨੇ ਰਸਤੇ ਰੋਕੇ ਨੇ, ਸ਼ਹਿਰੀਆਂ ਨੂੰ ਖਰਾਬ ਕਰ ਰਹੇ ਨੇ, ਕਾਰੋਬਾਰ ਨੂੰ ਠੱਪ ਕਰ ਦਿੱਤਾ। ਉਦੋਂ ਵੀ ਇਹ ਕੇਸ ਸੁਪਰੀਮ ਕੋਰਟ ਗਿਆ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵੱਡਾ ਝਾੜਾ ਪਾ ਕੇ ਇੱਕ ਆਰਡਰ ਪਾਸ ਕੀਤਾ ਸੀ ਵੀ ਕਿਸਾਨਾਂ ਨੇ ਨਹੀਂ ਰੋਕੇ, ਕਿਸਾਨ ਦਾ ਪਾਰਲੀਮੈਂਟ ਸਾਹਮਣੇ ਆਪਣਾ ਪੱਖ ਰੱਖਣਾ ਆ ਰਹੇ ਨੇ, ਤੁਸੀਂ ਰੋਕੇ ਨੇ, ਸਰਕਾਰਾਂ ਨੇ ਰੋਕੇ ਨੇ। ਉਦੋਂ ਵੀ ਝਾੜਾ ਸੁਪਰੀਮ ਕੋਰਟ ਨੇ ਪਾਈਆਂ ਔਰ ਅੱਜ ਵੀ ਸੁਪਰੀਮ ਕੋਰਟ ਦੇ ਹੁਕਮ ਦੇ ਮੁਤਾਬਕ ਹੀ ਮੇਰਾ ਖਿਆਲ ਹੈ ਹਾਈ ਕੋਰਟ ਵੀ ਕੋਈ ਛੋਟਾ ਅਦਾਲਤ ਨਹੀਂ ਹੈਗੀ। ਹਾਈ ਕੋਰਟ ਨੇ ਵੀ ਵੇਖਿਆ ਵੀ ਆਹ ਸਾਰਾ ਉਹਨਾਂ ਨੇ ਆਪਣੇ ਇੰਟੈਲੀਜੈਂਸ ਰਾਹੀਂ ਵੀ ਪਤਾ ਕਰਾਇਆ ਹੋਣਾ, ਕਿਸਾਨਾਂ ਨੇ ਨਹੀਂ ਰੋਕੇ। ਕਿਸਾਨ ਤਾਂ ਸ਼ਾਂਤਮਈ ਦਿੱਲੀ ਜਾ ਰਹੇ ਨੇ। ਸਾਡਾ ਤਾਂ ਉਹ ਹੀ ਸਟੈਂਡ ਹੈ ਜਿਹੜਾ ਅਸੀਂ ਦਿੱਲੀ ਲੈ ਕੇ ਚੱਲੇ ਸੀ ਕਿਸਾਨ ਆਗੂ, ਉਸ ਸਟੈਂਡ ਤੇ ਅਸੀਂ ਕਾਇਮ ਆ। ਰਸਤੇ ਖੋਲ੍ਹਣਗੇ, ਸਰਕਾਰ ਖੋਲ੍ਹੇਗੀ ਅਦਾਲਤ ਦੇ ਹੁਕਮ ਤੇ, ਤੇ ਅਸੀਂ ਇਹਦੇ ਤੇ ਐਮਰਜੈਂਸੀ ਮੀਟਿੰਗ ਬੁਲਾ ਰਹੇ ਹਾਂ। ਅੱਜ ਸ਼ਾਮ ਵੀ ਹੋ ਸਕਦੀ ਹੈ, ਕੱਲ੍ਹ ਵੀ ਹੋ ਸਕਦੀ ਹੈ। ਤੇ ਅਸੀਂ ਇਹ ਘਰ ਲਿਜਾਣ ਵਾਸਤੇ, ਵਾਪਸ ਲਿਜਾਣ ਵਾਸਤੇ ਨਹੀਂ, ਜਿਹੜੀਆਂ ਮੰਗਾਂ ਨੇ ਸਾਡੀਆਂ, ਜਿਹੜੀਆਂ ਲਿਖਤੀ ਮੰਗਾਂ ਮੋਦੀ ਸਾਹਿਬ ਤੀਜੀ ਟਰਮ 'ਚ ਆਇਆ ਉਹ ਸਾਰਾ ਉਹਨੂੰ ਸਾਹਸ ਵੈਸੇ ਤੇ ਹੋ ਗਿਆ, ਜਨਤਾ ਨੇ, ਦੇਸ਼ ਦੇ ਲੋਕਾਂ ਨੇ ਅਹਿਸਾਸ ਕਰਾਤਾ, ਪਰ ਹੁਣ ਜਿਹੜਾ ਰਸਤੇ ਖੋਲ੍ਹੇ ਅਦਾਲਤ ਦੇ ਹੁਕਮ ਨਾਲ ਖੋਲ੍ਹਦੇ ਨੇ ਤੇ ਅਸੀਂ ਦਿੱਲੀ ਜਾਣਾ ਹੀ ਜਾਣਾ, ਇਹਦੇ ਕੋਈ ਰੌਲਾ ਹੀ ਨਹੀਂ ਹੈਗਾ ਕੀਤਾ। ਔਰ ਸਮੇਂ ਸਿਰ ਫੈਸਲਾ, ਜੇ ਦਿੱਲੀ ਨਹੀਂ ਵੀ ਗਏ, ਇੱਥੇ ਮੱਛਰ 'ਚ ਬੈਠੇ, ਧੁੱਪ 'ਚ ਬੈਠੇ, ਤੇ ਅੱਜ ਦੇਸ਼ ਦੇ ਵਿੱਚ ਇੱਕ ਮਾਹੌਲ ਬਣ ਗਿਆ। ਆਪੋਜੀਸ਼ਨ ਅਸੀਂ ਦੇਸ਼ ਦੇ ਵਿੱਚ ਕਾਇਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਆਪੋਜੀਸ਼ਨ ਅੱਗੇ ਸੜਕਾਂ 'ਤੇ ਲੜਦੇ ਰਹੇ ਹੁਣ ਤੱਕ, ਹੁਣ ਆਪੋਜੀਸ਼ਨ ਵੀ ਸਾਡੇ ਅੰਦੋਲਨ ਦੇ ਵਿੱਚੋਂ ਜਿਹੜੀ ਨਿਕਲੀ, ਉੱਥੇ ਪਾਰਲੀਮੈਂਟ 'ਚ ਵੀ ਲੜਾਈ ਕਿਸਾਨਾਂ ਦੀ ਸ਼ੁਰੂ ਹੋ ਗਈ ਤੇ ਸੜਕਾਂ 'ਤੇ ਵੀ ਹੋ ਗਈ। ਆਹ ਆਰਡਰ ਵੇਖਦੇ ਹਾਂ ਕਦੋਂ ਖੋਲ੍ਹਦੇ ਨੇ ਰਸਤਾ ਤੇ ਅਸੀਂ ਫੈਸਲੇ ਲਵਾਂਗੇ, ਅਸੀਂ ਫਿਰ ਗੱਜ ਵੱਜ ਕੇ ਜਾਵਾਂਗੇ ਦਿੱਲੀ।
ਤੇਜਵੀਰ ਸਿੰਘ। ਇਹਦੇ ਬਾਰੇ ਹਜੇ ਸਾਡੇ ਕੋਲ ਪੂਰਾ ਆਰਡਰ ਨਹੀਂ ਆਏਗਾ ਹੈਗਾ, ਪਰ ਅਸੀਂ ਕੋਰਟ ਨੇ ਜੇ ਕਿਹਾ ਹੈ ਤਾਂ ਬਾਰਡਰ ਖਾਲੀ ਕਰਨੇ ਚਾਹੀਦੇ ਨੇ, ਪਰ ਬਾਰਡਰ ਜਿਹੜੇ ਨੇ ਹਰਿਆਣਾ ਸਰਕਾਰ ਨੂੰ ਫਟਕਾਰ ਲਾਈ ਹੈ। ਬਾਰਡਰਾਂ ਦੀ ਜਿਹੜੀ ਹੱਦ ਹੈ ਉਹ ਪੰਜਾਬ ਦੇ ਅੰਦਰ ਲੱਗੀ ਹੋਈ ਹੈ। ਪੰਜਾਬ ਸਰਕਾਰ ਨੂੰ ਵੀ ਬਰਾਬਰ ਫਟਕਾਰ ਲਾਉਣੀ ਚਾਹੀਦੀ ਹੈ, ਕਿਉਂਕਿ ਤੁਸੀਂ ਦੇਖੋ ਜੇ 300 ਮੀਟਰ ਇਹ ਪੰਜਾਬ ਦੇ ਅੰਦਰ ਲੱਗੇ ਹੋਏ ਨੇ।
ਤੇ ਇਹ ਐਕਸ਼ਨ ਅੱਜ ਤੋਂ 5 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਲਗਭਗ 5 ਮਹੀਨੇ ਪੂਰੇ ਹੋ ਚੁੱਕੇ ਨੇ ਇਹ ਬਾਰਡਰ ਲੱਗੇ ਹੋਏ ਨੂੰ। 9-8 ਫਰਵਰੀ ਨੂੰ ਪਹਿਲੀ ਮੀਟਿੰਗ ਹੁੰਦੀ ਸੀਗੀ, ਉਹ ਤੋਂ ਪਹਿਲਾਂ ਇਹ 6 ਫਰਵਰੀ ਨੂੰ ਇਹ ਬੈਰੀਗੇਸ਼ਨ ਲੱਗ ਗਈ ਸੀਗੀ। ਤੇ ਇਹ 5 ਮਹੀਨੇ ਤੋਂ ਉੱਪਰ ਮਤਲਬ ਕਿ ਸਰਕਾਰ ਜਾਂ ਕੋਰਟ ਜਿਹੜਾ ਜਾਗਿਆ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਦੀ ਕਾਰਵਾਈ ਹੈ ਵੀ ਜਿਹੜੀ ਉਹ 7 ਦਿਨਾਂ ਦੇ ਵਿੱਚ ਇਹ ਇੰਪਲੀਮੈਂਟ ਹੁੰਦਾ ਬਾਰਡਰ ਖਾਲੀ ਕਰਨ ਦਾ, ਤੇ ਸਾਡਾ ਅੱਗੇ ਜਾਣ ਦਾ ਟੀਚਾ ਜਾਰੀ ਰਹੂਗਾ।